ਪਰ ਮੈਂ ਵੱਡੀ ਨੂੰ ਘਰ ਕੁਵਾਰੀ ਰੱਖਾਂ ਤੇ ਛੋਟੀ ਨੂੰ ਵਿਆਹ ਦਾਂ, ਇਹ ਕਿੱਡੀ ਕੁ ਸਿਆਣੀ ਗੱਲ ਆ।
ਚੱਲ ਮਰਜ਼ੀ ਫਿਰ ਤੁਹਾਡੀ, ਸੋਚ ਵਿਚਾਰ ਕਰਕੇ ਫਿਰ ਦੱਸ ਦਿਓ ਜੇ ਕਰਨਾ ਹੋਊਗਾ ਤੇ।
ਚਲੋ ਤੁਸੀਂ ਕੋਈ ਹੋਰ ਦੁਕਾਨ ਤੇ ਜਾ ਕੇ ਕੰਮ ਦੇਖੋ ਹੁਣ, ਬਹੁਤ ਹੋ ਗਿਆ ਤੁਹਾਡਾ।
ਅੱਗੇ ਤੋਂ ਨਹੀਂ ਏਦਾਂ ਹੁੰਦਾ।
ਬਸ ਬਸ, ਬਹੁਤ ਹੋ ਗਿਆ ਤੁਹਾਡਾ, ਚਲੋ ਤੁਸੀਂ ਇੱਥੋਂ।
ਮੈਨੂੰ ਨਾ ਭੁੱਖ ਲੱਗੀ, ਰੋਟੀ ਲੈ ਆਵਾਂ? ਹਾਂ।
ਮੈਂ ਲਿਆਉਣੀ ਆ, ਬੈਠੋ ਇੱਥੇ।
ਚੱਲ ਠੀਕ ਆ, ਅੰਦਰ ਹੀ ਲੈ ਆਵਾ।
ਠੀਕ ਆ।
ਕਿੰਨਾ ਚਿਰ ਉਹਨਾਂ ਭੈਣ ਭਰਾਵਾਂ ਦੇ ਰਾਹ ਵਿੱਚ ਰੋੜਾ ਬਣ ਕੇ ਬੈਠੀ ਰਹੇਂਗੀ?
ਚਾਚੀ ਜੀ, ਇਹ ਤੁਸੀਂ ਕੀ ਕਹਿਣ ਦੇ ਜੇ? ਨਹੀਂ ਨਹੀਂ, ਮੰਮੀ ਨਹੀਂ ਮੁੱਕਰਦੇ, ਇਹ ਜ਼ਿੰਮੇਵਾਰੀ ਮੇਰੀ ਆ, ਤੁਸੀਂ ਬਸ ਹੁਣ ਰਿਸ਼ਤਾ ਵੇਖੋ।
ਚੱਲ ਸੰਦੀਪ ਠੀਕ ਆ।
ਮੈਨੂੰ ਨਾ ਮੰਮੀ ਨਾਲ ਗੱਲ ਕਰਨੀ ਪੈਣੀ।
ਖੜ ਜਾ ਪੂਜਾ, ਕੋਈ ਫਾਇਦਾ ਨਹੀਂ ਉੱਥੇ ਜਾਣ ਦਾ। ਤੈਨੂੰ ਵੀ ਪਤਾ ਹੈਗਾ ਮੰਮੀ ਨੇ ਕਿਹੜੀ ਆਪਣੀ ਮੰਨਣੀ ਆ, ਉਹਨੇ ਤੇ ਕਰਨੀ ਆ ਆਪਣੀਆਂ। ਤੇ ਨਾਲੇ ਮੇਰੀ ਗੱਲ ਸੁਣ, ਦੀਦੀ ਆਪਣਾ ਮਾੜਾ ਸੋਚੂਗੀ?
ਪਰ ਵੀਰੇ, ਇੱਕ ਵਾਰੀ ਜਾ ਕੇ ਨਾ ਸਾਨੂੰ ਦੋਨਾਂ ਨੂੰ ਦੀਦੀ ਨਾਲ ਗੱਲ ਕਰਨੀ ਚਾਹੀਦੀ ਆ।
ਪੂਜਾ, ਹੁਣ ਤੂੰ ਆਪ ਹੀ ਸੋਚ ਹਾਂ, ਦੀਦੀ ਨੇ ਸਾਡੇ ਖਾਤਰ ਕੀ ਕੁਝ ਨਹੀਂ ਕੀਤਾ। ਆਪਣੀ ਪੜ੍ਹਾਈ ਛੱਡ ਕੇ ਮੈਨੂੰ ਪੜ੍ਹਾਉਣ ਡੇ ਆ ਕਿ ਮੈਂ ਕਿ ਇਹ ਕੰਮ ਕਾਰ ਤੇ ਲੱਗ ਜਾ। ਦੇਖ ਲੈ ਕਿੰਨੀ ਕੁਰਬਾਨੀ ਦਿੱਤੀ ਦੀਦੀ ਨੇ ਸਾਡੇ ਵਾਸਤੇ, ਤੇ ਦੀਦੀ ਮਾੜਾ ਸੋਚੂਗੀ ਸਾਡੇ ਬਾਰੇ? ਪੂਜਾ, ਹੁਣ ਤੂੰ ਇਹਨਾਂ ਗੱਲਾਂ ਵੱਲ ਧਿਆਨ ਨਾ ਦੇ ਤੇ ਮੰਮੀ ਦੀ ਕਿਸੇ ਗੱਲ 'ਚ ਨਹੀਂ ਆਉਣਾ, ਠੀਕ ਹੈ ਨਾ? ਤੇ ਜਾ ਜਾ ਕੇ ਤੂੰ ਵੀ ਹੁਣ ਰੈਸਟ ਕਰ ਲਾ ਤੇ ਮੈਂ ਪੜ੍ਹਾਈ ਕਰ ਲਾਂ।
ਠੀਕ ਆ ਵੀਰੇ।
ਹਾਂ, ਠੀਕ ਆ।
ਸੰਦੀਪ, ਤੂੰ ਉੱਠੀ ਨਹੀਂ, ਕੰਮ ਤੇ ਨਹੀਂ ਜਾਣਾ?
ਜਾਣਾ ਮੰਮੀ ਕੰਮ ਤੇ, ਮੈਂ ਸੋਚਣੀ ਥੋੜਾ ਲੇਟ ਹੀ ਚੱਲ ਜਾਂਦੀ ਆ।
ਸਿਹਤ ਠੀਕ ਹੈ ਤੇਰੀ? ਅੱਜ ਤੇ ਨੀ ਸਿਰ ਪੀੜ ਹੋਣ ਡਈ?
ਨਹੀਂ, ਸਿਹਤ ਤੇ ਠੀਕ ਆ ਅੱਜ।
ਤੇ ਨਾਲੇ ਨਾ ਤੈਨੂੰ ਮੈਂ ਦੱਸਣਾ ਸੀ, ਤੇਰੀ ਚਾਚੀ ਦਾ ਰਾਤੀ ਦੋ ਤਿੰਨ ਵਾਰੀ ਫੋਨ ਆਇਆ ਆ ਤੇ ਮੈਂ ਤੇਰੀ ਚਾਚੀ ਵੱਲੋਂ ਜਾਵਾਂ। ਕਹਿੰਦੀ ਸੀ ਦੋਵਾਂ ਤਿੰਨਾਂ ਦਿਨਾਂ ਨੂੰ ਨਾ ਮੁੰਡੇ ਵਾਲਿਆਂ ਨੇ ਆਉਣਾ ਆ ਤੇ ਸਾਰੇ ਪ੍ਰੋਗਰਾਮ ਦੀ ਜ਼ਿੰਮੇਵਾਰੀ ਤੂੰ ਚੁੱਕ ਲੇਂਗੀ ਫਿਰ?
ਅੱਛਾ। ਕੋਈ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਕਰ ਲਾਂਗੀ ਸਾਰਾ ਕੁਝ।
ਚੱਲ ਠੀਕ ਆ ਫਿਰ, ਉੱਠ ਕੇ ਤੇ ਤਿਆਰ ਹੋ ਜਾ, ਲੇਟ ਨਾ ਹੋ ਜੀ ਕੰਮ ਤੋਂ।
ਹਾਂਜੀ, ਕੋਈ ਨਹੀਂ, ਤੁਸੀਂ ਹੋ ਆਓ ਉੱਧਰੋਂ।
ਚੰਗਾ।
ਅੱਜ ਤੇ ਲੇਟ ਹੋਣ ਦਾ ਬਹਾਨਾ ਮਾਰਤਾ ਮੰਮੀ ਨੂੰ, ਤੇ ਕੱਲ ਨੂੰ ਕੀ ਕਵਾਂਗੀ? ਰੋਜ਼ ਰੋਜ਼ ਤਾਂ ਨਹੀਂ ਏਦਾਂ ਝੂਠ ਬੋਲ ਸਕਦੀ ਨਾ। ਕੰਮ ਦਾ ਪਤਾ ਤਾਂ ਹੁਣ ਕਿਤੇ ਕਰਨਾ ਹੀ ਪੈਣਾ। ਚੱਲ ਉੱਠ ਕੇ ਕਰਦੀ ਆ ਪਤਾ।
ਦੀਪ, ਕੀ ਕਰਨ ਡਈ ਆ?
ਭੈਣ ਜੀ ਆਏ ਆ?
ਆਹੋ, ਆ ਜਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ?
ਹਾਂ ਹਾਂ, ਠੀਕ ਆ।
ਕੀ ਕਰਨ ਡਏ ਸੰਦੀਪ ਹੁਣੀ?
ਕੁਛ ਵੀ ਨਹੀਂ, ਸੰਦੀਪ ਕੰਮ ਤੇ ਚੱਲੀ ਸੀ, ਤਿਆਰ ਹੋਣ ਡਈ ਸੀ। ਤੇ ਮੈਂ ਤੇਰੇ ਵੱਲ ਆਈ ਆ ਵੀ ਤੂੰ ਮੈਨੂੰ ਫੋਨ ਤੇ ਆਨੀ ਸੀ ਵੀ ਮੁੰਡੇ ਵਾਲੇ ਨੂੰ ਲੈ ਕੇ ਆਉਣਾ ਆ, ਤੇ ਤੂੰ ਪਰ ਮੈਨੂੰ ਇਹ ਨਹੀਂ ਦੱਸਿਆ ਵੀ ਮੁੰਡੇ ਦਾ ਕਾਰੋਬਾਰ ਕੀ ਆ, ਕੀ ਕਰਦਾ, ਕਿੱਦਾਂ ਦਾ ਮੁੰਡਾ ਆ।
ਅੱਛਾ ਅੱਛਾ। ਹਾਂਜੀ। ਮੁੰਡੇ ਦਾ ਕਾਰੋਬਾਰ ਭੈਣ ਜੀ ਆਪਣਾ ਘਰ ਦਾ ਹੀ ਆ, ਤੇ ਮੁੰਡਾ ਇਹ ਆ ਵੀ ਭੈਣ ਭਰਾ ਆ ਦੋਵੇਂ ਜਣੇ, ਤੇ ਭੈਣ ਤਾਂ ਉਹਦੀ ਵਿਆਹੀ ਆ, ਤੇ ਆਪ ਹੀ ਉਹ ਪਿਓ ਤੇ ਪੁੱਤ ਆ।
ਅੱਛਾ।
ਤੇ ਇਹ ਹੀ ਵੀ ਉਹਦੇ ਕੋਲ ਰੋਟੀ ਪਾਣੀ ਜਿਹੜਾ ਪਕਾਉਣਾ ਨਾ, ਘਰ ਦਾ ਕੰਮ, ਉਹ ਔਖਾ ਸੀ। ਤੇ ਮੈਂ ਚੱਲ ਆਪਣੀ ਕੁੜੀ ਦਾ ਰਿਸ਼ਤਾ ਕਰਵਾ ਦਨੀ ਆ, ਸੌਖੀ ਰਹੂਗੀ, ਚੰਗਾ ਹੀ ਘਰ। ਤੇ ਤਾਂ ਮੈਂ ਦੱਸਿਆ ਸੀ ਭੈਣ ਜੀ।
ਉਹ ਤੇ ਗੱਲ ਤੇਰੀ ਠੀਕ ਆ, ਪਰ ਤੂੰ ਕੁੜੀ ਬਾਰੇ ਦੱਸਦਾ ਸੀ ਨਾ ਸਭ ਕੁਝ?
ਮੈਂ ਦੱਸਤਾ ਹੀ ਸਭ ਕੁਝ ਭੈਣ ਜੀ, ਉਹ ਤੁਸੀਂ ਫਿਕਰ ਨਾ ਕਰੋ। ਸਿਰਫ ਉਹਨਾਂ ਨੂੰ ਇਹ ਹੋਈ ਆ ਵੀ ਘਰ ਰੋਟੀ ਪੱਕਣੀ ਜਿਹੜੀ ਹੈ ਨਾ, ਉਹ ਸ਼ੁਰੂ ਹੋ ਜਾਊਗੀ। ਉਹਨਾਂ ਲਈ ਕੰਮ ਕਰਨਾ ਔਖਾ ਆ ਪਿਓ ਪੁੱਤ ਲਈ ਦੋਵਾਂ ਲਈ, ਘਰ ਦਾ ਵੀ ਤੇ ਰੋਟੀ ਪਾਣੀ ਕਰਕੇ ਮੁੜ ਕੇ ਬਾਹਰ ਕਿਤੇ ਜਾਣਾ ਵੀ, ਉਹ ਔਖਾ ਉਹਨਾਂ ਲਈ।
ਚੱਲ ਫਿਰ ਤੂੰ ਏਦਾਂ ਕਰੀ, ਮੁੰਡੇ ਵਾਲਿਆਂ ਨਾਲ ਗੱਲਬਾਤ ਸਾਰੀ ਕਰ ਗਏ ਤੇ ਫਿਰ ਮੈਨੂੰ ਦੱਸ ਦੀ, ਤੇ ਮੈਂ ਹੁਣ ਜਾਨੀ ਆ ਫਿਰ।
ਬਹਿ ਜਾਓ, ਤੁਸੀਂ ਚਾਹ ਪੀ ਕੇ ਜਾਇਓ।
ਨਹੀਂ ਨਹੀਂ, ਸੰਦੀਪ ਨੇ ਕੰਮ ਤੇ ਜਾਣਾ ਸੀ, ਉਹ ਤਿਆਰ ਹੋਣ ਡਈ।
ਭੈਣ ਜੀ, ਤੁਹਾਡੀ ਧੀ 'ਚ ਤੇ ਮੇਰੀ ਧੀ 'ਚ ਕੋਈ ਫਰਕ ਆ? ਮੈਂ ਸਮਝ ਲਓ ਵੀ ਆਪਣੀ ਧੀ ਦਾ ਰਿਸ਼ਤਾ ਕਰਨ ਲੱਗੀ ਉੱਥੇ। ਮੈਂ ਪੂਜਾ ਦਾ ਜਿਹੜਾ ਨਾ ਰਿਸ਼ਤਾ ਕਰਾਉਣ ਡਈ, ਉਹ ਸਮਝ ਲਓ ਮੇਰੀ ਧੀ ਦਾ ਹੀ ਹੋਣ ਡਿਆ। ਮੈਂ ਮਾੜਾ ਸੋਚਣਾ ਦਾ।
ਚੱਲ ਠੀਕ ਆ ਫਿਰ, ਹੈਂ, ਚੰਗਾ ਮੈਂ ਜਾਣੀ।
ਚਲ ਠੀਕ। ਚੱਲ ਰਿਸ਼ਤਾ ਹੋ ਜਾਏ ਨਾ ਇੱਕ ਵਾਰੀ, ਫੇਰ ਹੀ ਖੁਸ਼ ਹਾਂ ਮੈਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਨਾ ਇੱਥੇ ਕੰਮ ਵਾਲਿਆਂ ਦੀ ਲੋੜ ਸੀ ਨਾ,
ਹਾਂਜੀ।
ਤੇ ਉਹ ਮੈਂ ਪੁੱਛਣਾ ਸੀ ਕਿ ਮੈਨੂੰ ਰੱਖ ਲਓ ਇੱਥੇ ਕੰਮ ਤੇ।
ਪਹਿਲਾਂ ਕੰਮ ਕੀਤਾ ਤੁਸੀਂ ਕਿਤੇ?
ਹਾਂਜੀ, ਪਹਿਲੇ ਮੈਂ 2 ਸਾਲ ਕੰਮ ਕੀਤਾ ਵਾ ਕੱਪੜਿਆਂ ਦੀ ਦੁਕਾਨ ਤੇ।
ਪਰ ਸਾਡੇ ਕੋਲ ਤਾਂ ਪਲਾਸਟਿਕ ਦਾ ਸਮਾਨ ਆ ਸਾਰਾ।
ਕੋਈ ਗੱਲ ਨਹੀਂ, ਮੈਂ ਇੱਥੇ ਕੰਮ ਕਰ ਲਾਂਗੀ।
ਅੱਛਾ।
ਗਾਹਕ ਨੂੰ ਸਮਾਨ ਵੇਚਣਾ, ਵੇਚ ਦਿਆ ਕਰਾਂਗੀ, ਮੈਨੂੰ ਆਉਂਦਾ ਵਾ।
ਚਲੋ ਠੀਕ ਆ, ਜੇ ਤੁਸੀਂ ਕਰ ਲਓਗੇ ਤਾਂ ਫਿਰ ਆ ਜਿਓ।
ਠੀਕ ਆ।
ਕਿੱਦਣ ਤੋਂ ਕਰ ਸਕਦੇ ਹੋ?
ਹੁਣ ਤੋਂ ਆ ਜਾਨੀ ਆ।
ਚਲੋ ਠੀਕ ਆ।
ਪੂਜਾ, ਸੰਦੀਪ ਗਈ ਆ ਕੰਮ ਤੇ?
ਹਾਂਜੀ ਮੰਮੀ, ਦੀਦੀ ਕੰਮ ਤੇ ਗਏ ਆ।
ਅੱਛਾ। ਸਾਰਾ ਦਿਨ ਆ ਮੰਜੀ ਤੇ ਬਸ ਬੈਠੀ ਰਹਿੰਦੀ ਆ। ਨਹੀਂ ਕੋਈ ਕੰਮ ਧੰਦਾ ਵੀ ਵੇਖ ਲਿਆ ਕਰ। ਸਾਰਾ ਠੇਕਾ ਉਹ ਵੱਡੀ ਦੇ ਸਿਰ ਤੇ ਹੀ ਆ ਵੀ ਉਹ ਬਾਹਰ ਦਾ ਵੀ ਕਰੇ ਤੇ ਘਰ ਦਾ ਵੀ ਕਰੇ। ਜਾ ਹੁਣ ਮੇਰੇ ਸਰਾਣੇ ਕੀ ਖਲੋਤੀ ਆ, ਵੇਖ ਲੈ ਕੋਈ ਕੰਮ ਧੰਦਾ।
ਚੰਗਾ, ਕਰਦੀ ਆ।
ਮੰਮੀ, ਤੂੰ ਕੀ ਸਾਰਾ ਦਿਨ ਪੂਜਾ ਨੂੰ ਗੁੱਸੇ ਹੁੰਦੀ ਰਹਿੰਦੀ ਆ? ਉਹ ਤੇ ਵਿਚਾਰੀ ਵੈਸੇ ਨਹੀਂ ਕਿਸੇ ਨੂੰ ਕੁਝ ਕਹਿੰਦੀ।
ਵੇ ਮੈਂ ਉਹਦੀ ਮਾਂ ਆ, ਜੇ ਮੈਂ ਕਹਿੰਨੀ ਆ ਨਾ ਉਹਦੇ ਵਿੱਚ ਵੀ ਉਹਦਾ ਭਲਾ ਆ। ਤੂੰ ਦੱਸ ਤੂੰ ਕੀ ਕਰਨਾ?
ਮੈਂ ਕੀ ਕਰਨਾ ਹੈ? ਮੈਂ ਤੇ ਇਹੀ ਕਹਿਣਾ ਹੈ ਕਿ ਕੱਲ ਨੂੰ ਮੇਰਾ ਪੇਪਰ ਆ ਤੇ ਮੈਨੂੰ ਥੋੜੇ ਬਹੁਤੇ ਪੈਸੇ ਦੇ ਆਉਣ ਜਾਣ ਲਈ।
ਨਾ ਮੇਰੇ ਕੋਲ ਪੈਸੇ ਕਿੱਥੋਂ ਆਏ? ਰੋਜ਼ ਰੋਜ਼ ਤੈਨੂੰ ਮੈਂ ਪੈਸੇ ਕਿੱਥੋਂ ਦੇਵਾਂ? ਮੈਂ ਕਿਹੜੀ ਇੱਥੇ ਬੈਂਕ 'ਚ ਬੈਠੀ ਆ।
ਮੰਮੀ, ਹੁਣ ਮੇਰੇ ਤੇ ਪੈਸੇ ਲਾਓਗੇ, ਪੜੂੰਗਾ ਲਿਖੂੰਗਾ, ਫੇਰ ਹੀ ਕਿਤੇ ਨੌਕਰੀ ਤੇ ਲੱਗੂੰਗਾ ਨਾ।
ਇੱਕ ਤੇ ਨਾ ਇਹਨੇ ਬੜਾ ਦੁਖੀ ਕੀਤਾ ਆ, ਕਦੀ ਮੇਰੀਆਂ ਕਿਤਾਬਾਂ ਦੇ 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 ਪੈਸੇ, ਕਦੀ ਪੜ੍ਹਾਈ ਦੇ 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 ਤੇ ਕਦੀ ਫਾਰਮਾਂ ਦੇ ਦੇ ਦੇ। ਜੇ ਮੈਂ ਇਹਨਾਂ ਨੂੰ ਕੁਛ ਕਵਾਂ ਤੇ ਵੱਡੀ ਆ ਕੇ ਵਿੱਚ ਖਲੋ ਜਾਂਦੀ ਆ ਵੀ ਨਾ ਨਾ ਇਹਨਾਂ ਨੂੰ ਤਾਂ ਕੁਛ ਕਹਿਣਾ ਹੀ ਨਹੀਂ।
ਕੀ ਹੋਇਆ ਵੀਰੇ?
ਤੂੰ ਨਾ ਐਵੇਂ ਬਹੁਤੀ ਭੋਲੀ ਨਾ ਬਣ, ਜਿੱਦਾਂ ਤੈਨੂੰ ਕਿਸੇ ਗੱਲ ਦਾ ਪਤਾ ਨਹੀਂ ਹੁੰਦਾ।
ਮੈਂ ਸੁਣਿਆ ਮੰਮੀ ਨੇ ਤੈਨੂੰ ਜੋ ਕੁਛ ਵੀ ਕਿਹਾ। ਤੂੰ ਨਾ ਏਦਾਂ ਕਰ, ਤੂੰ ਨਾ ਦੀਦੀ ਨਾਲ ਗੱਲ ਕਰ, ਨਾਲੇ ਤੈਨੂੰ ਪਤਾ ਦੀਦੀ ਸਾਡੇ ਨਾਲ ਹੈਗੀ ਆ, ਤੂੰ ਟੈਨਸ਼ਨ ਨਾ ਲੈ ਇੰਨੀ।
ਗੱਲ ਮੈਂ ਕੀ ਕਰਨੀ ਆ? ਜਦੋਂ ਜਾਵਾਂ ਮੰਮੀ ਨਾਲ ਗੱਲ ਕਰਨ, ਮੰਮੀ ਅੱਗੋਂ ਸੁਣਦੀ ਆ? ਬੰਦਾ ਇਹਨਾਂ ਨੂੰ ਪੁੱਛਣ ਵਾਲਾ ਹੋਵੇ। ਮੈਂ ਜੋ ਵੀ ਕਰਦਾ, ਮੈਂ ਪੜ੍ਹਦਾ ਲਿਖਦਾ ਪਿਆ ਇਹਨਾਂ ਕਰਕੇ ਹੀ ਆ ਨਾ ਕਿ ਘਰ ਦੇ ਹਾਲਾਤ ਠੀਕ ਹੋ ਜਾਣਗੇ, ਪਰ ਇਹ ਤਾਂ ਸੁਣਦੇ ਨਹੀਂ ਮੇਰੀ ਇੱਕ ਵੀ।
ਵੀਰੇ, ਇੰਝ ਕਰ, ਮੈਂ ਤੈਨੂੰ ਨਾ ਇੱਕ ਸਲਾਹ ਦੇਣੀ ਆ। ਘਰ ਤਾਂ ਮੰਮੀ ਨੇ ਤੈਨੂੰ ਦੀਦੀ ਨਾਲ ਗੱਲ ਕਰਨ ਨਹੀਂ ਦੇਣੀ, ਤੂੰ ਨਾ ਦੀਦੀ ਕੋਲ ਨਾ ਦੁਕਾਨ ਤੇ ਜਾ ਕੇ ਗੱਲ ਕਰ ਲਾ।
ਗੱਲ ਤਾਂ ਤੇਰੀ ਸਹੀ ਆ, ਘਰ ਤਾਂ ਮੰਮੀ ਕਿਸੇ ਬੰਨੇ ਲੱਗਣ ਨਹੀਂ ਦਿੰਦੀ। ਜਦੋਂ ਕਿਸੇ ਨਾਲ ਗੱਲ ਕਰਨ ਲੱਗਦਾ ਵਾਂ, ਵਿੱਚ ਮੰਮੀ ਆ ਵੜਦੀ ਆ।
ਪਰ ਨਾ ਦੁਕਾਨ ਤੇ ਜਾ ਕੇ ਨਾ ਇਹ ਵੇਖ ਲਈ ਕਿ ਦੀਦੀ ਕੰਮ ਨਾ ਕਰਦੀ ਹੋਵੇ, ਕੰਮ ਕਰਦੀ ਹੋਊਗੀ ਤੇ ਤੂੰ ਵਿੱਚੇ ਨਾ ਗੱਲ ਕਰਨ ਲੱਗ ਪਈ।
ਮੈਨੂੰ ਇੰਨੀ ਕੁ ਅਕਲ ਹੈਗੀ ਆ ਪੂਜਾ, ਮੈਂ ਧਿਆਨ ਨਾਲ ਹੀ ਗੱਲ ਕਰੂੰਗਾ। ਤੇ ਹੁਣ ਇਹ ਦੱਸ, ਮੈਂ ਘਰੋਂ ਜਾਵਾਂ ਕਿੱਦਾਂ? ਮੰਮੀ ਦਾ 24 ਘੰਟੇ ਤੇ ਪਹਿਰਾ ਲੱਗਾ ਰਹਿੰਦਾ।
ਮੈਂ ਕੋਈ ਬਹਾਨਾ ਬਣਾ ਕੇ ਤੇ ਵੇਖਦੀ ਆ।
ਇਹ ਹੁਣ ਤੂੰ ਹੀ ਸਕੀਮ ਘੜ ਕਿ ਘਰੋਂ ਕਿੱਦਾਂ ਜਾਣਾ ਆ। ਬਾਕੀ ਕੋਈ ਨਾ, ਮੈਂ ਤੇਰੇ ਨਾਲ ਕਰ ਲਾਂਗਾ ਗੱਲ।
ਚੱਲ ਠੀਕ ਆ। ਚਾਹ ਤਾਂ ਨਹੀਂ ਪੀਣੀ? ਮੈਂ ਚਾਹ ਲੈ ਕੇ ਆਵਾਂ?
ਜਾ ਲੈ ਵਾ ਚਾਹ।
ਚੱਲ ਲਿਆਉਂਦੀ ਆ।
ਲੈ ਵੀਰੇ ਚਾਹ। ਤੇ ਨਾ ਮੇਰੇ ਦਿਮਾਗ 'ਚ ਨਾ ਇੱਕ ਸਕੀਮ ਆਈ ਓ।
ਹਾਂ, ਦੱਸ।
ਮੈਂ ਨਾ ਦੀਦੀ ਦਾ ਨਾ ਟਿਫਨ ਪੈਕ ਕਰਦੀ ਆ, ਤੇ ਜੇ ਮੰਮੀ ਪੁੱਛੂਗੀ ਨਾ ਕਿ ਵੀਰਾ ਕਿੱਥੇ ਗਿਆ, ਤੇ ਮੈਂ ਕਹਿ ਦੂੰਗੀ ਕਿ ਜਲਦੀ ਜਲਦੀ 'ਚ ਨਾ ਦੀਦੀ ਟਿਫਨ ਭੁੱਲ ਗਈ ਸੀ ਘਰ, ਤੇ ਨਾ ਵੀਰਾ ਟਿਫਨ ਦੇਣ ਗਿਆ ਦੀਦੀ ਨੂੰ ਕੰਮ ਤੇ।
ਇਹ ਤੇ ਗੱਲ ਤੇਰੀ ਪੂਜਾ ਬਿਲਕੁਲ ਸਹੀ ਆ। ਚੱਲ ਤੂੰ ਇਦਾਂ ਕਰ, ਮੈਂ ਚਾਹ ਪੀ ਲੈਣਾ ਵਾ ਤੇ ਤੂੰ ਜਲਦੀ ਜਲਦੀ ਟਿਫਨ ਪੈਕ ਕਰ ਦੇ ਫਿਰ।
ਹੂੰ। ਚੱਲ ਠੀਕ ਆ, ਚੰਗਾ।
ਪੂਜਾ, ਲਿਆ ਫਿਰ ਰੋਟੀ।
ਆਈ।
ਚੱਲ ਠੀਕ ਆ ਫਿਰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਭਾਜੀ?
ਹਾਂਜੀ ਹਾਂਜੀ, ਠੀਕ ਠਾਕ ਸਭ, ਰਾਜੀ ਬਾਜੀ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ।
ਮੈਂ ਕਿਹਾ ਤੁਸੀਂ ਉਦੋਂ ਕਹਿੰਦੇ ਸੀ ਨਾ ਵੀ ਜੱਗੇ ਦਾ ਕੋਈ ਰਿਸ਼ਤਾ ਹੋਊਗਾ ਚੰਗਾ ਤੇ ਕਰਵਾਇਓ, ਤੇ ਉਹ ਆ ਵੀ ਮੈਂ ਤੱਕ ਵਿੱਚ ਹੈਗਾ ਰਿਸ਼ਤਾ ਇੱਕ, ਤੇ ਮੈਂ ਕੀਤੀ ਸੀ ਗੱਲ ਉਹ ਕੁੜੀ ਵਾਲਿਆਂ ਨਾਲ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਉਹ ਪਰਿਵਾਰ ਭਾਜੀ ਇਦਾਂ ਜੇ ਵੀ ਨਾ ਤੇ ਉਹਦਾ ਡੈਡੀ ਹੈਗਾ ਜੇ, ਤੇ ਦੋ ਭੈਣਾਂ ਹੀ ਆ ਤੇ ਇੱਕ ਭਰਾ ਆ ਉਹਦਾ, ਤੇ ਕੁੜੀ ਜਿਹੜੀ ਛੋਟੀ ਆ ਨਾ, ਉਹਦੇ ਰਿਸ਼ਤੇ ਬਾਰੇ ਮੈਂ ਗੱਲ ਕਰਨ ਡਈ ਸੀ ਤੁਹਾਡੇ ਨਾਲ।
ਹਾਂਜੀ। ਅੱਛਾ। ਅੱਛਾ ਅੱਛਾ, ਅਤੇ ਕਿੱਥੋਂ ਦੀ ਜੇ ਕੁੜੀ ਭਲਾ ਦੱਸਿਓ ਹਾਂ।
ਕੁੜੀ ਤੇ ਭਾਜੀ ਆਪਣੇ ਨਾਲ ਦੇ ਪਿੰਡ ਦੀ ਆ, ਪਰ ਇੱਕ ਗੱਲ ਹੈਗੀ ਜੇ, ਕੁੜੀ ਦੀ ਨਾ ਲੱਤ ਵਿੱਚ ਥੋੜੀ ਜਿਹੀ ਪ੍ਰੋਬਲਮ ਹੈਗੀ ਆ, ਉਹਨਾਂ ਤੁਰਨ 'ਚ ਥੋੜੀ ਦਿੱਕਤ ਹੁੰਦੀ ਆ।
ਹਾਂਜੀ। ਅੱਛਾ ਅੱਛਾ, ਉਹ ਤਾਂ ਚਲੋ ਕੋਈ ਗੱਲ ਨਹੀਂ ਭੈਣ ਜੀ, ਵੀ ਜੇ ਲੱਤੋਂ ਵਿਚਾਰੀ ਇੱਦਾਂ ਵਾ ਅਤੇ ਕੰਮ ਧੰਦਾ ਕਰ ਲੈਂਦੀ ਜੇ ਘਰ ਦਾ ਸਾਰਾ?
ਨਾ ਭਾਜੀ, ਸਾਰਾ ਘਰ ਦਾ ਕੰਮ ਕਾਰ ਕਰ ਲੈਂਦੀ ਆ, ਕੋਈ ਲਾਮੇ ਮਿਹਣੇ ਵਾਲੀ ਗੱਲ ਹੀ ਨਹੀਂ ਹੈਗੀ।
ਅੱਛਾ ਜੀ।
ਹਾਂਜੀ।
ਅਤੇ ਰੋਟੀ ਪਾਣੀ ਦਾ ਕਰ ਲੈਂਦੀ ਜੇ?
ਹਾਂਜੀ ਭਾਜੀ, ਰੋਟੀ ਪਾਣੀ ਦਾ ਸਾਰਾ ਕੰਮ ਧੰਦਾ ਉਹ ਕਰ ਲੈਂਦੀ ਆ, ਘਰ ਦਾ ਸਾਰਾ ਕੰਮ ਧੰਦਾ ਲਈ ਫਿਰਦੀ ਆ ਕੁੜੀ।
ਚਲੋ ਠੀਕ ਹੈ ਭੈਣ ਜੀ, ਚੰਗੀ ਗੱਲ ਆ ਜੇ ਕੁੜੀ ਕੰਮ ਧੰਦਾ ਕਰ ਲੈਂਦੀ ਆ, ਰੋਟੀ ਪਾਣੀ ਦਾ ਕਰ ਲੈਂਦੀ ਆ। ਬਾਕੀ ਤੁਹਾਨੂੰ ਤਾਂ ਪਤਾ ਹੀ ਆ ਸਾਡੇ ਘਰ ਦੇ ਹਾਲਾਤਾਂ ਦਾ, ਵੀ ਇਹ ਜੱਗੇ ਦੀ ਮਾਂ ਜਿਹੜੀ ਨਿੱਕੇ ਹੁੰਦਿਆਂ ਚੱਲ ਵਸੀ ਸੀ। ਇਹਦੀ ਵੱਡੀ ਭੈਣ ਪਹਿਲੋਂ ਕੰਮ ਧੰਦਾ ਲਈ ਫਿਰਦੀ ਸੀ, ਰੋਟੀ ਪਾਣੀ ਕਰੀ ਜਾਂਦੀ ਸੀ, ਅਤੇ ਹੁਣ ਜਦੋਂ ਦੀ ਵਿਆਹੀ ਗਈ ਆ ਉਦੋਂ ਦੇ ਅਸੀਂ ਤਾਂ ਰੋਟੀ ਤੋਂ ਵੀ ਆਤਰ ਹੋਏ ਪਏ ਆ।
ਚਲੋ ਭਾਈ ਠੀਕ ਆ, ਫਿਰ ਮੈਂ ਅੱਗੇ ਤੋਰਦੀ ਆ ਗੱਲ ਉਹਨਾਂ ਦੇ ਨਾਲ।
ਠੀਕ ਹੈ ਜੀ। ਅੱਛਾ ਭੈਣ ਜੀ, ਤੁਸੀਂ ਮੁੰਡੇ ਬਾਰੇ ਤਾਂ ਦੱਸ ਦਿੱਤਾ ਨਾ ਕੁੜੀ ਵਾਲਿਆਂ ਨੂੰ?
ਨਹੀਂ ਨਹੀਂ ਭਾਜੀ, ਇਹ ਗੱਲ ਹੀ ਮੈਂ ਦੱਸੀ ਉਹਨਾਂ ਨੂੰ।
ਅਸੀਂ ਭੈਣ ਜੀ ਕਿਸੇ ਚੀਜ਼ ਦਾ ਓਹਲਾ ਨਹੀਂ ਰੱਖਣਾ, ਅਤੇ ਤੁਸੀਂ ਕੁੜੀ ਵਾਲਿਆਂ ਨੂੰ ਮੁੰਡੇ ਬਾਰੇ ਬਿਲਕੁਲ ਦੱਸ ਦਿਓ ਪਹਿਲੋਂ, ਅਤੇ ਫੇਰ ਹੀ ਅੱਗੇ ਗੱਲ ਤੋਰਾਂਗੇ।
ਚਲੋ ਭਾਜੀ, ਮੈਂ ਨਾ ਉਹਦੀ ਮਾਂ ਨੂੰ ਤੇ ਵੱਡੀ ਭੈਣ ਨੂੰ ਇੱਥੇ ਲੈ ਆਉਣੀ ਆ ਤੇ ਮੁੰਡੇ ਨੂੰ ਝਾਤੀ ਮਰਵਾ ਦਿੰਦੀ ਆ। ਬਾਕੀ ਭਾਈ ਤੁਸੀਂ ਫਿਕਰ ਨਾ ਕਰੋ, ਰਿਸ਼ਤੇ ਨੂੰ ਨੇਪਰੇ ਚੜ੍ਹਨਾ ਮੇਰੀ ਜ਼ਿੰਮੇਵਾਰੀ ਆ, ਮੁੰਡਾ ਤੇ ਮੈਂ ਉਹਨਾਂ ਨੂੰ ਪਸੰਦ ਕਰਵਾ ਦੂੰਗੀ। ਚਲੋ ਠੀਕ ਹੈ ਭਾਜੀ, ਮੈਂ ਫਿਰ ਚੱਲਦੀ ਆ। ਸਤਿ ਸ਼੍ਰੀ ਅਕਾਲ।
ਨਹੀਂ ਨਹੀਂ ਭੈਣ ਜੀ, ਚਾਹ ਪਾਣੀ ਪੀ ਕੇ ਜਾਇਓ, ਇੱਦਾਂ ਨਾ ਜਾਇਓ, ਚਾਹ ਪਾਣੀ ਛਕ ਕੇ ਜਾਇਓ।
ਨਹੀਂ ਨਹੀਂ ਭਾਜੀ, ਕੋਈ ਗੱਲ ਨਹੀਂ, ਕੋਈ ਨਹੀਂ ਭਾਜੀ, ਰਿਸ਼ਤਾ ਹੋ ਜਾਏ ਫਿਰ ਚਾਹ ਪਾਣੀ ਫਿਰ ਪੀ ਜਾਂਗੇ।
ਨੀ ਮਨਦੀਪ ਨਹੀਂ ਅੰਦਰ? ਮਨਦੀਪ ਕਿੱਥੇ ਗਿਆ ਆ?
ਮੰਮੀ, ਉਹ ਨਾ ਦੀਦੀ ਨੂੰ ਟਿਫਨ ਦੇਣ ਗਿਆ ਵਾ।
ਕਿਉਂ, ਕੀ ਗੱਲ, ਸੰਦੀਪ ਨੇ ਅੱਜ ਰੋਟੀ ਖੜੀ ਨਹੀਂ ਨਾਲ?
ਜਲਦੀ ਜਲਦੀ ਵਿੱਚ ਨਾ ਦੀਦੀ ਅੱਜ ਆਪਣਾ ਟਿਫਨ ਘਰ ਹੀ ਭੁੱਲ ਗਈ ਸੀ, ਫਿਰ ਨਾ ਵੀਰਾ ਹੁਣ ਦੀਦੀ ਨੂੰ ਟਿਫਨ ਦੇਣ ਗਿਆ ਵਾ।
ਚੱਲ ਚੰਗਾ ਹੋਇਆ, ਇੱਕ ਕੰਮ ਤੇ ਚੰਗਾ ਕੀਤਾ ਤੂੰ ਵੀ ਰੋਟੀ ਭੇਜਤੀ ਆ, ਨਹੀਂ ਤੇ ਸਾਰਾ ਦਿਨ ਭੁੱਖੀ ਭਾਣੀ ਕੁੜੀ ਨੇ ਬੈਠੀ ਰਹਿਣਾ ਸੀ। ਨਾਲੇ ਗੱਲ ਸੁਣ ਮੇਰੀ, ਘਰ ਦੇ ਸਾਰੇ ਕੰਮ ਕਾਰ ਸਿੱਖ ਲਾ, ਤੇਰੀ ਚਾਚੀ ਤੇਰਾ ਰਿਸ਼ਤਾ ਕਰਾਉਣ ਡਈ ਆ।
ਮੰਮੀ, ਮੇਰਾ ਰਿਸ਼ਤਾ?
ਤੇ ਹੋਰ ਮੇਰਾ ਰਿਸ਼ਤਾ ਕਰਾਊਗੀ? ਵੱਡੀ ਨੇ ਤੇ ਮੰਨਣਾ ਨਹੀਂ, ਤੇ ਤੈਨੂੰ ਵੀ ਹੁਣ ਮੈਂ ਕੁਵਾਰੀ ਥੋੜੀ ਘਰ ਬਾਲੀ ਰੱਖਣਾ। ਤੇਰਾ ਤੇ ਸੋਚਾਂ, ਤੇਰਾ ਬੋਝ ਤੇ ਮੇਰੇ ਸਿਰੋਂ ਲੱਥੇ।
ਚਲੋ ਠੀਕ ਹੈ ਅੰਮੀ, ਜਿਵੇਂ ਤੁਹਾਨੂੰ ਠੀਕ ਲੱਗਦਾ।
ਕੰਮ ਕਾਰ ਸਿੱਖ ਲਾ, ਕੱਲ ਨੂੰ ਬਗਾਨੇ ਘਰ ਜਾਣਾ ਆ, ਲਾਮੇ ਨਾ ਦਵਾਈ ਮੈਨੂੰ।
ਮੇਰਾ ਰਿਸ਼ਤਾ? ਮੈਨੂੰ ਲੱਗਦਾ ਦੀਦੀ ਨਾਲ ਗੱਲ ਕਰਨੀ ਪੈਣੀ ਆ ਮੈਨੂੰ ਵੀ। ਕੀ ਗੱਲ ਹੋਈ ਵੀਰੇ, ਤੂੰ ਏਦਾਂ ਹੀ ਆ ਗਿਆ ਤੇ ਟਿਫਨ ਵੀ ਨਹੀਂ ਤੂੰ ਦੇ ਕੇ ਆਇਆ ਦੀਦੀ ਨੂੰ?
ਟਿਫਨ ਕੀ ਦੇਣਾ ਵਾ? ਮੈਂ ਗਿਆ ਦੁਕਾਨ ਤੇ, ਤੇ ਦੀਦੀ ਦੀ ਦੁਕਾਨ ਤੇ ਮੁੰਡਾ ਨਹੀਂ ਹੈਗਾ ਕਮਲ, ਤੇ ਮੈਂ ਉਹਨੂੰ ਪੁੱਛਿਆ ਦੀਦੀ ਕਿੱਥੇ ਆ?
ਹੂੰ।
ਉਹ ਤਾਂ ਕਹਿੰਦਾ ਦੀਦੀ ਤੇ ਇੱਥੇ ਆਉਂਦੇ ਨਹੀਂ ਆ, ਦੀਦੀ ਨੂੰ ਤਾਂ ਦੁਕਾਨ ਤੋਂ ਕੱਢਤਾ ਵਾ।
ਦੀਦੀ ਨੂੰ ਦੁਕਾਨ ਤੋਂ ਕੱਢਤਾ? ਤੇ ਫਿਰ ਦੀਦੀ ਕਿੱਥੇ ਗਈ?
ਆਹ ਯਾਰ ਮੈਨੂੰ ਕੀ ਪਤਾ ਹੁਣ ਦੀਦੀ ਕਿੱਥੇ ਜਾਂਦੇ ਕੰਮ ਤੇ। ਉਹ ਮੈਡਮ ਕਹਿੰਦੀ ਦੀਦੀ ਤੁਹਾਡੀ ਨਹੀਂ ਇੱਥੇ ਹੁੰਦੀ ਕੰਮ ਕੁੰਮ ਤੇ, ਤੇ ਨਾ ਹੀ ਹੁਣ ਤੂੰ ਇੱਥੇ ਵੜੀ।
ਚੱਲ ਠੀਕ ਆ, ਪਰ ਨਾ ਦੀਦੀ ਦੇ ਆਉਣ ਤੇ ਨਾ ਆਪਾਂ ਆਹ ਗੱਲ ਦਾ ਕੋਈ ਜ਼ਿਕਰ ਨਹੀਂ ਕਰਨਾ।
ਚੱਲ ਠੀਕ ਆ ਪੂਜਾ, ਦੀਦੀ ਨੂੰ ਨਾ ਪਤਾ ਲੱਗੇ ਕਿ ਮੈਂ ਦੁਕਾਨ ਤੇ ਗਿਆ ਠੀਕ ਆ।
ਤੈਨੂੰ ਪਤਾ ਹੀ ਆ ਦੀਦੀ ਸਾਡੇ ਵਾਸਤੇ ਕਿੰਨਾ ਕੁਛ ਕਰਦੀ ਆ। ਚੱਲ ਠੀਕ ਆ, ਮੈਂ ਰੋਟੀ ਤੈਨੂੰ ਲਿਆਦਾ ਹੁਣ।
ਚੱਲ ਜਾ ਲਿਆ ਦੇ ਰੋਟੀ।
ਭਾਜੀ, ਕਿੱਥੇ ਗਿਆ ਜੇ ਬੇਟਾ?
ਹਾਂਜੀ ਭੈਣ ਜੀ, ਇੱਥੇ ਹੀ ਆ ਮੁੰਡਾ, ਫੋਨ ਕੀਤਾ ਵਾ ਤੇ ਲੱਗਾ ਆਉਣ ਹੁਣ।
ਅੱਛਾ ਅੱਛਾ, ਤੇ ਅੰਕਲ ਜੀ, ਇਹਨਾਂ ਸਟੱਡੀ ਕਿੰਨੀ ਕੀਤੀ ਆ?
ਇਹ ਤੇ ਬੇਟਾ ਪੜ੍ਹਾਈ ਤਾਂ ਉਹਨੇ ਕੀਤੀ ਹੈ, BA ਪਾਸ ਹੈ ਮੁੰਡਾ।
ਅੱਛਾ, ਤੇ ਕੰਮ ਕਾਰ ਕੀ ਕਰਦਾ?
ਕੰਮ ਕਾਰ ਅਜੇ ਤੇ ਹੈਗਾ ਜੇ ਵਿਹਲਾ ਹੀ ਆ ਤੇ ਨੌਕਰੀ ਲੱਭਣ ਡਿਆ ਵਾ ਤੇ ਮੇਰੇ ਨਾਲ ਖੇਤੀਬਾੜੀ 'ਚ ਹੱਥ ਵਟਾਉਂਦਾ ਵਾ ਉੱਦਾਂ।
ਠੀਕ ਆ।
ਹਾਂਜੀ।